ਇੱਕ ਇਹ ਵੀ ਆ ਨਾ, ਜਦੋਂ ਅਸੀਂ ਰੁੱਖ ਲਾਵਾਂਗੇ ਤੇ ਪੰਛੀ ਵੀ ਅਰਦਾਸ ਕਰਦੇ ਆ
ਹਾਂ, ਬਿਲਕੁਲ।
ਵੀ ਸਾਨੂੰ ਰੱਬਾ ਬਚਾ। ਹੁਣ ਕਿੰਨੇ ਫੁੜਕ ਰਹੇ ਨੇ, ਕਿੰਨੇ ਉਹ ਤੜਫ ਰਹੇ ਨੇ, ਕਿੰਨਾ ਟੈਂਪਰੇਚਰ ਵਧਿਆ ਹੋਇਆ 47, 46, 45 ਹੈ ਨਾ।
ਹੂੰ। ਬਿਲਕੁਲ ਬਿਲਕੁਲ।
ਉਹ ਜੇ ਰੁੱਖ ਹੋਣ, ਆਪਾਂ ਹੁਣ ਗੱਡੀਆਂ ਖੜਾਉਂਦੇ ਹਾਂ ਰੁੱਖਾਂ ਥੱਲੇ, ਹੁਣ ਬਾਹਰ ਜੇ ਗੱਡੀਆਂ ਖੜ੍ਹੀਆਂ, ਜਦੋਂ ਵਿੱਚ ਬਹਿੰਦੇ ਜਾ ਕੇ ਤੇ ਕੀ ਹੁੰਦਾ?
ਹੂੰ। ਸਹੀ ਹੈ।
ਜੇ ਰੁੱਖ ਹੋਣ ਛਾਂ ਦੇ ਵਿੱਚ,
ਸਹੀ ਹੈ, ਸਹੀ ਹੈ, ਸਹੀ ਹੈ।
ਹੈ ਨਾ। ਆਉਣ ਵਾਲੇ ਸਮੇਂ 'ਚ ਮੇਰੀ ਦੂਰ ਦੇਸ਼ ਕਹਿੰਦੀ ਵੀ ਇਹ ਸਾਡੇ ਅੰਗ ਝੜਨ ਲੱਗ ਜਾਣੇ ਨੇ।
ਹੂੰ।
ਆਉਣ ਵਾਲੇ ਕਈ ਦਹਾਕਿਆਂ ਨੂੰ ਸਾਡੇ ਅੰਗ ਝੜ ਜਾਇਆ ਕਰਨ, ਜਿਵੇਂ ਕੋਹੜ ਹੋਇਆ ਹੁੰਦਾ, ਜਿਵੇਂ ਆਲੂ ਪਿਘਲ ਜਾਂਦਾ ਨਾ, ਉਹ ਸਾਡੇ ਸਰੀਰ ਵੀ ਹੁਣ ਪਿਘਲੇ ਪਏ ਨੇ।
ਸਹੀ ਹੈ।
ਜੇ ਕਿਤੇ ਸੱਟ ਵੱਜ ਜਾਂਦੀ, ਸ਼ੂਗਰ ਵਾਲਾ ਤਾਂ ਠੀਕ ਹੀ ਨਹੀਂ ਹੁੰਦਾ,
ਨਹੀਂ ਹੁੰਦਾ, ਸਹੀ ਹੈ।
ਉਹ ਗਲੀ ਜਾਂਦਾ, ਵੱਢਣਾ ਪੈਂਦਾ। ਬਾਹਰੋਂ ਪ੍ਰਵਾਸੀ ਆ ਕੇ ਸਬਜ਼ੀ ਵੇਚ ਕੇ, ਗੋਲ ਗੱਪੇ ਵੇਚ ਕੇ, ਬਰਗਰ ਵੇਚ ਕੇ, ਰੇਹੜੀਆਂ ਲਾ ਕੇ ਆਹ ਲੁਧਿਆਣੇ ਏਰੀਏ 'ਚ 100-100 ਗਜ, 200 ਗਜ ਜ਼ਮੀਨ ਲੈ ਰਿਹਾ।
ਹੂੰ, ਨਹੀਂ ਕੋਠੀਆਂ ਬਣਾ ਲਈਆਂ ਉਹਨਾਂ ਨੇ।
ਸਾਡਾ punjabi ਨੌਜਵਾਨ ਦੇਖੋ, ਸਾਡੇ punjabi ਨੌਜਵਾਨ ਤੋਂ ਆਪਣੀ ਰੋਟੀ ਨਹੀਂ ਚੱਲਦੀ, ਕਿਉਂਕਿ ਮਿਹਨਤ ਨਹੀਂ ਕਰ ਰਹੇ।
ਨਹੀਂ ਚੱਲਦੀ। ਹੂੰ।
ਜਿੱਥੇ ਕਹਿੰਦੇ ਭਈਏ ਭਜਾਓ, ਭਈਏ ਭਜਾਓ, ਉੱਥੇ ਉਹ ਕੰਮ ਵੀ ਕਰਦੇ ਨਾ।
ਉਹ ਤਾਂ ਭਈਏ ਤਾਂ ਹੁਣ ਸ਼ਰੇਆਮ ਕਹਿਣ ਲੱਗ ਪਏ ਆ ਵੀ ਅਸੀਂ ਜੇ ਵੇਖਿਓ punjab ਤੁਸੀਂ ਭੱਜ ਜਾਣਾ ਕੈਨੇਡਾ, ਅਸੀਂ punjab ਸਾਂਭ ਲੈਣਾ।
ਪਾਣੀ ਦੀ ਗੱਲ ਕਰ ਰਹੇ ਸੀ ਵੀ ਇਹ ਪਾਣੀ ਕਿਵੇਂ ਬਚਾਇਆ ਜਾ ਸਕੇ, ਕਿਵੇਂ ਰੋਕਿਆ ਜਾ ਸਕੇ। ਇਹਦੇ ਵਿੱਚ ਕਈ ਤਰੀਕੇ ਨੇ ਜੇ ਆਪਣੇ ਲੋਕ ਵਰਤਣ।
ਹਾਂਜੀ।
ਪਹਿਲਾ ਤਰੀਕਾ ਵੀ ਹੁਣ ਮੌਸਮ ਵਰਖਾ ਹੋਣੀ ਹੈ, ਮੀਂਹ ਪੈਣਾ, ਬਾਰਿਸ਼ ਹੋਣੀ, ਤਲਾਬੀਕਰਨ ਕੀਤਾ ਜਾਏ।
ਹੂੰ। ਠੀਕ ਹੈ, ਤਲਾਬ ਬਣਾਏ ਜਾਣ।
ਇਹੋ ਜਿਹੇ ਰੁੱਖ ਜਿਹੜੇ ਜ਼ਿਆਦਾ ਮੌਨਸੂਨ ਖਿੱਚਦੇ ਨੇ,
ਹੂੰ, ਵਰਖਾ ਨੂੰ ਸੱਦਾ ਦਿੰਦੇ।
ਵਰਖਾ ਨੂੰ ਖਿੱਚਦੇ ਨੇ। ਅਸਲ ਦੇ ਵਿੱਚ ਬਹੁਤ ਇਹੋ ਜਿਹੇ ਜਿਹੜੇ ਸੀਗੇ ਇਲਾਕੇ ਜਿੱਥੇ ਉਹਨਾਂ ਨੇ ਰੁੱਖ ਲਗਾਉਣੇ ਸ਼ੁਰੂ ਕੀਤੇ, ਬਾਰਿਸ਼ ਆਪਣੇ ਆਪ ਆ ਗਈ।
ਹੂੰ।
ਉਹੀ ਗੱਲ ਵੀ ਸਾਨੂੰ ਬਣਾਉਟੀ ਆਲ੍ਹਣੇ ਲਾਉਣ ਦੀ ਲੋੜ ਨਹੀਂ ਹੈ, ਜਦੋਂ ਅਸੀਂ ਰੁੱਖ ਲਾ ਦਾਂਗੇ ਪੰਛੀ ਆਪ ਹੀ ਆ ਜਾਣਗੇ।
ਸਹੀ ਹੈ।
ਰੁੱਖ ਲਗਾ ਦਾਂਗੇ, ਮੀਂਹ ਆਪ ਹੀ ਆਏਗਾ।
ਹਾਂ, ਅੱਜ ਵਾਕਈ ਬੜੀ ਹਾਸੋਹੀਣੀ ਜਿਹੀ ਗੱਲ ਆ।
ਹਾਂਜੀ,
ਆਪਾਂ ਦੁਕਾਨਾਂ 'ਤੇ ਦੇਖਦੇ ਹਾਂ ਜਿੱਥੇ ਮਿੱਟੀ ਦੇ ਬਰਤਨ ਬਣਦੇ, ਮੈਂ ਅਕਸਰ ਉਹਨਾਂ ਦੁਕਾਨਾਂ ਤੋਂ ਪਿੱਛੇ ਜੇ ਕਿਸੇ ਦੁਕਾਨ 'ਤੇ ਕੋਈ ਸਮਾਨ ਲੈਣ ਗਿਆ, ਉਹਨਾਂ ਨਾ ਬਣਾਉਟੀ ਆਲ੍ਹਣਾ ਬਣਾ ਕੇ ਟੰਗਿਆ, ਉਹ ਬਿਜਲੇ ਦੇ ਆਲ੍ਹਣੇ ਵਰਗਾ ਆਲ੍ਹਣਾ ਸੀ, ਠੀਕ ਹੈ, ਅਤੇ ਲੋਕੀ ਚਲੋ ਲੈ ਕੇ ਜਾਂਦੇ ਵੀ, ਘਰਾਂ 'ਚ ਲਾਉਂਦੇ ਵੀ ਆ।
ਬਣਾਓ, ਹਾਂਜੀ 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 ਹਾਂਜੀ, ਘਾਹ ਦਾ।
ਹੁਣ ਮੈਂ ਸੋਚਦਾ ਕਿ ਹਰੇਕ ਪੰਛੀ ਬਿਜਲੀ ਆਲ੍ਹਣੇ 'ਚ ਰਹਿਣ ਵਾਲਾ ਥੋੜ੍ਹੀ ਆ।
ਨਹੀਂ ਦੇਖੋ ਜੀ, ਪੰਛੀ ਕੋਈ ਵੀ ਕੁਦਰਤ, ਦੇਖੋ ਪੰਛੀ ਤੁਸੀਂ ਰਾਤ ਨਿਕਲ ਜਿਓ, ਇਹ ਟਾਹਣੀਆਂ 'ਤੇ ਆਰਾਮ ਨਾਲ ਸੌਂਦੇ ਨੇ।
ਹਾਂ, ਉਹੀ ਨਾ, ਹਰੇਕ ਪੰਛੀ ਬਿਜਲੀ ਦੇ ਆਲ੍ਹਣੇ ਵਾਲਾ ਨਹੀਂ ਆ।
ਹਨੇਰੇ ਨਾਲੇ ਦੇਖੋ ਤੁਸੀਂ ਆਪਣਾ ਅੱਜ ਤਾਂ ਸੋਸ਼ਲ ਮੀਡੀਆ ਜਾਂ ਨੈੱਟ ਦਾ ਜ਼ਮਾਨਾ, ਉਹਦੇ 'ਤੇ ਸਰਚ ਮਾਰੋ, ਜਿਹੜੇ ਪੰਛੀ ਨੇ ਉਹਨਾਂ ਦੇ ਆਲ੍ਹਣੇ ਵੱਖਰੇ ਵੱਖਰੇ ਆ। ਜਿਹੜਾ ਕਬੂਤਰ ਆ ਤੁਸੀਂ ਇਹ ਦੇਖੋ, ਉਹ ਆਲ੍ਹਣਾ ਉਹ ਤੋਂ ਕਵਰ ਨਹੀਂ ਕਰਦਾ।
ਹੂੰ। ਹਾਂ, ਨਹੀਂ ਕਰਦੇ।
ਟਟੀਰੀ ਆ, ਉਹਨੇ ਹੇਠਾਂ ਹੀ ਜਾ ਕੇ ਗਰਾਊਂਡ 'ਚ ਹੀ ਬਣਾਉਣਾ, ਭਾਵੇਂ ਲੱਖਾਂ ਗਰਮੀ ਪੈ ਰਹੀ ਹੈ।
ਹਾਂ, ਬਿਲਕੁਲ। ਬਿਲਕੁਲ।
ਠੀਕ ਆ ਜੀ। ਕੁਛ ਜਿਹੜੇ ਲੁੱਕ ਕੇ ਰਹਿਣ ਵਾਲੇ ਨੇ, ਘੁੱਗੀ ਵੀ ਜਿਹੜਾ ਉਹ ਆਮ ਸਿੰਪਲ ਚਾਰ ਡੱਕੇ ਰੱਖਦੀ ਉੱਤੇ ਬਹਿ ਜਾਂਦੀ ਹੈ।
ਹੂੰ। ਉਹੀ ਨਾ, ਕੋਈ ਤੀਲਿਆਂ ਦਾ ਆਲ੍ਹਣਾ ਬਣਾਉਂਦਾ, ਕੱਖਾਂ ਦਾ ਬਣਾਉਂਦਾ ਕੋਈ।
ਕਬੂਤਰ ਵੀ ਹਾਂ, ਕੋਈ ਤੀਲਿਆਂ ਦਾ, ਹਾਂ। ਅਤੇ ਜਿਹੜੀਆਂ ਕੁਝ ਕੁਝ ਗਲੀਆਂ ਕਟਾਰਾਂ ਨੇ, ਉਹ ਗਲੀਆਂ ਦੇ ਵਿੱਚ ਵੜ ਜਾਂਦੀਆਂ।
ਹਾਂ।
ਕਾਲੀ ਚਿੜੀ ਉਹ ਗਲੀਆਂ ਦੇ ਵਿੱਚ ਵੜ ਜਾਂਦੀ, ਉਹ ਪੱਕਾ ਭਾਲਦੇ ਹੈ ਨਾ।
ਹਾਂ।
ਹੁਣ ਜਿਹੜੇ ਪੰਛੀ ਆ ਉਹ ਵੀ ਰੁੱਖਾਂ ਨੂੰ ਲੋੜਦੇ ਨੇ, ਅਤੇ ਰੁੱਖ ਸਾਡੇ ਅੱਜ ਪੱਟੇ ਗਏ।
ਹੂੰ।
ਠੀਕ ਹੈ। ਹੁਣ ਦੇਖੋ ਇੱਕ ਇਹ ਵੀ ਹੈ ਨਾ, ਜਦੋਂ ਅਸੀਂ ਰੁੱਖ ਲਾਵਾਂਗੇ ਤੇ ਪੰਛੀ ਵੀ ਅਰਦਾਸ ਕਰਦੇ ਆ
ਹਾਂ ਬਿਲਕੁਲ।
ਵੀ ਸਾਨੂੰ ਰੱਬਾ ਬਚਾ। ਹੁਣ ਕਿੰਨੇ ਫੁੜਕ ਰਹੇ ਨੇ, ਕਿੰਨੇ ਉਹ ਤੜਫ ਰਹੇ ਨੇ, ਕਿੰਨਾ ਟੈਂਪਰੇਚਰ ਵਧਿਆ ਹੋਇਆ 47, 46, 45 ਹੈ ਨਾ।
ਹਾਂ ਬਿਲਕੁਲ ਬਿਲਕੁਲ।
ਉਹ ਜੇ ਰੁੱਖ ਹੋਣ, ਆਪਾਂ ਹੁਣ ਗੱਡੀਆਂ ਖੜਾਉਂਦੇ ਹਾਂ ਰੁੱਖਾਂ ਥੱਲੇ, ਹੁਣ ਬਾਹਰ ਜੇ ਗੱਡੀਆਂ ਖੜ੍ਹੀਆਂ, ਜਦੋਂ ਵਿੱਚ ਬਹਿੰਦੇ ਜਾ ਕੇ ਤੇ ਕੀ ਹੁੰਦਾ, ਜੇ ਰੁੱਖ ਹੋਣ ਛਾਂ ਦੇ ਵਿੱਚ
ਹੂੰ। ਸਹੀ ਹੈ। ਸਹੀ ਹੈ, ਸਹੀ ਹੈ, ਸਹੀ ਹੈ।
ਹੈ ਨਾ। ਫਿਰ ਤਲਾਬ, ਰੁੱਖ ਅਤੇ ਫਸਲਾਂ ਵੀ ਸਾਨੂੰ ਉਹੋ ਜਿਹੀਆਂ ਬੀਜਣੀਆਂ ਚਾਹੀਦੀਆਂ।
ਹੂੰ।
ਹੁਣ ਸਰਦਾਰਾ ਸਿੰਘ ਜੌਹਲ, ਉਹਨਾਂ ਦੀ ਤੁਸੀਂ ਸੁਣੀ ਹੋਣੀ ਇੰਟਰਵਿਊ ਜਾਂ ਉਹਨਾਂ ਦਾ ਇੱਕ ਲੇਖ ਘੁੰਮ ਰਿਹਾ, ਉਹਨਾਂ ਨੇ ਉਹ ਬਹੁਤ ਵਧੀਆ ਸੀ, ਬਹੁਤ ਵਧੀਆ ਪਰਸਨ ਸੀ, ਬੜੇ ਵਧੀਆ ਵਿਦਵਾਨ ਸੀ, ਬੜਾ ਉਹਨਾਂ ਨੇ ਜ਼ੋਰ ਲਾਇਆ। ਹੁਣ ਚੰਗੇ ਬੰਦੇ ਦੀ ਆਵਾਜ਼ ਜਿਹੜੀ ਹੁੰਦੀ ਇਹੋ ਜਿਹੀ ਜਿਹੜਾ ਉਹ ਬਹੁਤ ਘੱਟ ਲੋਕਾਂ ਨੂੰ ਸੁਣਦੀ ਹੁੰਦੀ ਹੈ। ਚੰਗਾ ਕੰਮ ਜਿਹੜਾ ਕੋਈ ਵੀ ਹੁੰਦਾ ਉਹਨੂੰ ਬੜਾ ਰੌਲਾ ਪਾਉਣਾ ਪੈਂਦਾ, ਅਤੇ ਜਿਹੜਾ ਕੋਈ ਬੁਰਾ ਹੁੰਦਾ ਉਹਦਾ ਰੌਲਾ ਨਹੀਂ ਪਾਉਣਾ ਪੈਂਦਾ।
ਹਾਂਜੀ। ਇਹ ਤਾਂ ਚਲੋ ਮਨੁੱਖੀ ਸੁਭਾਅ ਹੈ ਨਾ ਕਿ ਮਾੜੀ ਚੀਜ਼ ਨੂੰ ਪਹਿਲਾਂ ਗ੍ਰਹਿਣ ਕਰਦੇ, ਚੰਗੀ ਨੂੰ।
ਜਿਵੇਂ ਦੁੱਧ ਜਾ ਕੇ ਵੇਚਣਾ ਪੈਂਦਾ, ਉਹਦੀ ਕੋਈ ਕੀਮਤ ਨਹੀਂ ਅਤੇ ਦਾਰੂ ਆ ਉਹ ਜਾਂ ਆਪ ਹੀ ਸਾਨੂੰ ਜਾਣਾ ਪੈਂਦਾ ਨਾ।
ਆਹੋ ਜਾ ਕੇ ਹਾਂ।
ਉਹ ਇਹ ਚੀਜ਼ਾਂ ਹਾਂ ਦੇਖੋ। ਹੋਰ ਬੁਰੇ ਕਾਮ ਕੋ ਉੱਠ ਖਲੋਇਆ, ਬੁਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਵੇਲਾ ਬਹਿ ਬਹਿ ਸੋਇਆ।
ਦੁੱਧ ਵਾਲੇ ਨਾਲ ਉਧਾਰ ਵੀ ਕਰ ਲਈਦਾ, ਦਾਰੂ ਵਾਲੇ ਨਾਲ ਉਧਾਰ ਵੀ ਨਹੀਂ ਹੁੰਦਾ। ਹਾਂ ਬਿਲਕੁਲ।
ਚੰਗੇ ਕੰਮ ਨੂੰ ਕਰਨ ਲਈ ਉੱਦਮ ਲੱਗਦਾ, ਜ਼ੋਰ ਲੱਗਦਾ, ਬਣਾਉਣ ਨੂੰ ਚੰਗੀ ਚੀਜ਼ ਸਵਾਰਨ ਨੂੰ ਜ਼ੋਰ ਲੱਗਦਾ। ਹੁਣ ਪੜ੍ਹਨ ਵਾਸਤੇ ਸਾਨੂੰ ਸਕੂਲਾਂ ਵਿੱਚ ਜਾਣਾ ਪੈਂਦਾ, ਗਾਲਾਂ ਤਾਂ ਅਸੀਂ ਗਲੀਆਂ 'ਚ ਸਿੱਖ ਲੈਂਦੇ ਹਾਂ, ਬੁਰਿਆਈਆਂ ਤਾਂ ਕੋਈ ਨਸ਼ਾ ਪੱਤੇ ਵਾਲਾ ਕੋਈ ਸਕੂਲ ਥੋੜ੍ਹੀ ਆ।
ਹੂੰ। ਆਹ ਸਹੀ ਗੱਲ ਹੈ। ਹੂੰ।
ਫਿਰ ਇਹ ਪਾਣੀ ਦੀਆਂ ਘਾਟਾਂ ਹੀ ਆ। ਦੇਖੋ ਨਾਲ ਦੇ ਜੇ ਇਹ ਵੀ ਧਿਆਨ 'ਚ ਆਈ ਗੱਲ, ਜਿਹੜਾ ਅੱਜ ਨੌਜਵਾਨ ਨਸ਼ੇ ਵੱਲ ਵੱਧ ਰਿਹਾ ਨਾ, ਇਹਦਾ ਕਾਰਨ ਵੀ ਇਹ ਆ ਵੀ ਅਸੀਂ ਕੁਦਰਤ ਨਾਲ ਖਿਲਵਾੜ ਕੀਤਾ।
ਬਿਲਕੁਲ।
ਜੇ ਅਸੀਂ ਚਾਰ ਰੋਟੀਆਂ ਖਾਂਦੇ ਹਾਂ, ਮੈਂ ਬਹੁਤਾ ਚਲੋ ਨਾ ਕਹਾਂ ਵੀ ਇੱਕ ਗੋਲੀ ਅਸੀਂ ਸਿਰ ਦਰਦ ਦੀ ਖਾ ਲਈ, ਚਾਰ ਰੋਟੀਆਂ ਖਾ ਲਈਆਂ ਤਾਂ,
ਹੂੰ।
ਕਿਉਂਕਿ ਉਹ 'ਚ ਯੂਰੀਆ ਸਪਰੇਆਂ, ਉਹ ਜੇ ਅਸੀਂ ਹੁਣ ਸਾਡੇ 'ਤੇ ਦਵਾਈਆਂ ਕਿਉਂ ਨਹੀਂ ਕੰਮ ਕਰਦੀਆਂ?
ਹੂੰ। ਹੂੰ। ਕਿਉਂਕਿ ਅਸੀਂ ਖੁਰਾਕ ਰਾਹੀਂ ਮਤਲਬ ਦਵਾਈ।
ਗਰਾਊਂਡ ਰਿਪੋਰਟ ਆ, ਮੈਂ ਆਪ ਜਾ ਕੇ ਜਦੋਂ ਲੋਕਾਂ 'ਚ ਵਿਚਰਦਾ, ਕਦੇ ਵੀ ਮੇਰਾ ਧਿਆਨ ਜਾਂਦਾ, ਕਿਉਂਕਿ ਬਿਰਤੀ ਉਹ ਲੋਕ ਇੰਨੇ ਕੁ ਪ੍ਰਭਾਵਿਤ ਆ ਕਿ ਸ਼ੂਗਰ ਤੋਂ ਕਦੇ ਕਾਹੇ ਤੋਂ, ਉਹ ਇੰਨੇ ਇੰਨੀਆਂ ਗੋਲੀਆਂ ਖਾਂਦੇ ਨੇ, ਉਹ ਜਿਹੜੇ ਅੰਦਰ ਹੁਮਸ ਪੈਦਾ ਕਰਦੀ। ਉਹ ਉਦੋਂ ਆਉਣ ਵਾਲੇ ਸਮੇਂ 'ਚ ਮੇਰੀ ਦੂਰ ਦੇਸ਼ ਕਹਿੰਦੀ ਵੀ ਇਹ ਸਾਡੇ ਅੰਗ ਝੜਨ ਲੱਗ ਜਾਣੇ ਨੇ, ਆਉਣ ਵਾਲੇ ਕਈ ਦਹਾਕਿਆਂ ਨੂੰ ਸਾਡੇ ਅੰਗ ਝੜ ਜਾਇਆ ਕਰਨ, ਜਿਵੇਂ ਕੋਹੜ ਹੋਇਆ ਹੁੰਦਾ, ਜਿਵੇਂ ਆਲੂ ਪਿਘਲ ਜਾਂਦਾ ਨਾ, ਉਹ ਸਾਡੇ ਸਰੀਰ ਵੀ ਹੁਣ ਪਿਘਲੇ ਪਏ ਨੇ।
ਹੂੰ। ਸਹੀ ਹੈ।
ਜੇ ਕਿਤੇ ਸੱਟ ਵੱਜ ਜਾਂਦੀ ਸ਼ੂਗਰ ਵਾਲਾ ਤਾਂ ਠੀਕ ਹੀ ਨਹੀਂ ਹੁੰਦਾ,
ਨਹੀਂ ਹੁੰਦਾ, ਸਹੀ ਹੈ।
ਉਹ ਗਲੀ ਜਾਂਦਾ, ਵੱਢਣਾ ਪੈਂਦਾ। ਪਹਿਲਾਂ ਜਿਹੜੇ ਲੋਕ ਰਹਿੰਦੇ ਸੀ ਧਰਤੀ 'ਤੇ, ਅੱਜ ਅਸੀਂ ਕਹਿੰਦੇ ਵੀ ਉਮਰਾਂ ਘੱਟ ਗਈਆਂ ਜੀ, ਉਮਰਾਂ ਘੱਟ ਗਈਆਂ। ਪਹਿਲਾਂ ਲੋਕ ਕੀ ਕਰਦੇ ਸੀ? ਪਹਿਲਾਂ ਕਿਹੜਾ ਵੀ ਕੋਈ ਤਾਂਤਰਿਕ ਮੰਤਰਿਕ ਸੀ, ਜਾਂ ਉਹਨਾਂ ਨੇ ਗਿੱਦੜ ਸਿੰਘੀ ਸੰਘਾਈ ਹੋਈ ਸੀ ਰੱਬ ਨੂੰ, ਰੱਬਾ ਸਾਡੀ 100 ਸਾਲ ਦੀ ਉਮਰ ਕਰਦੇ।
ਹੂੰ। ਹੂੰ।
ਬਾਬਾ ਬੁੱਢਾ ਜੀ 125 ਸਾਲ ਦੇ ਹੋਏ ਨੇ।
ਹੂੰ।
ਆਹ ਹੁਣ ਵੀ ਪੁਰਾਣੇ ਬਜ਼ੁਰਗ 95, 80, 90 ਹੋਣ ਵਾਲੇ, 80 ਵਾਲੇ ਰਹਿ ਗਏ ਆ, 75 80, ਜਿਹੜੇ ਕੋਈ ਕੋਈ ਰਹਿ ਗਿਆ ਜਿਹੜਾ 100, 95 ਜਾਂ ਇਹ ਹੋਊਗਾ।
ਹੈਗੇ ਹੈਗੇ ਬਿਲਕੁਲ।
ਪਹਿਲਾਂ ਵਾਲੇ ਲੋਕਾਂ ਨੇ ਕੀ ਗਿੱਦੜ ਸਿੰਘੀਆਂ ਸੰਘਾਈਆਂ ਸੀ ਰੱਬ ਨੂੰ, ਉਹ ਖਾਂਦੇ ਵੀ ਸਾਦਾ ਸੀ, ਪਹਿਨਦੇ ਵੀ ਸਾਦਾ ਸੀ, ਪੀਂਦੇ ਵੀ ਸਾਦਾ ਹੀ ਸੀ, ਜਿੰਨਾ ਵੀ ਕੁਦਰਤੀ ਸਰੋਤ ਸੀ।
ਹੂੰ।
ਹੁਣ ਸਾਡੇ ਉਹ ਜਿਹੜੇ ਬਣਾ ਰਹੇ ਹਾਂ ਅਸੀਂ, ਸਪਰੇਆਂ ਦੀ ਵਰਤੋਂ ਘੱਟ ਕਰ ਲਈਏ। ਹੁਣ ਜੈਵਿਕ ਯੂਨੀਵਰਸਿਟੀਆਂ ਪਿੱਟ ਰਹੀਆਂ, ਸਾਡੇ ਲੋਕ ਕਿਉਂ ਨਹੀਂ ਲੈ ਰਹੇ?
ਹੂੰ। ਸਹੀ।
ਹੁਣ ਕਈ ਵਾਰੀ ਯੂਨੀਵਰਸਿਟੀ ਦੇ ਬੱਚੇ ਮਿਲ ਜਾਂਦੇ ਨੇ ਨਗਰਾਂ ਵਿੱਚ, ਉਹ ਭੇਜ ਦਿੰਦੇ ਨੇ ਜਦੋਂ ਅਖੀਰਲਾ ਦਾ ਸਾਲ ਹੁੰਦਾ ਜਾਂ ਉਹਨਾਂ ਦੀ ਪ੍ਰੈਕਟੀਕਲ ਜਾਂ ਕਿਸੇ ਵੀ। ਸਾਡੇ ਲੋਕਾਂ ਨੂੰ ਜਦੋਂ ਕਹਿੰਦੇ ਵੀ ਅਸੀਂ ਪਰਾਲੀ ਤੋਂ ਰੋਕਥਾਮ ਕਰਨਾ ਹੈ ਜੀ, ਪਰਾਲੀ ਨੂੰ ਅੱਗ ਨਾ ਲਾਇਓ, ਸਾਡੇ ਲੋਕ ਦਰਵਾਜ਼ੇ ਭੇੜ ਲੈਂਦੇ ਨੇ।
ਹੂੰ।
ਅਤੇ ਸਾਡੇ ਲੋਕਾਂ ਕੋਲ ਦਲੀਲਾਂ ਬਹੁਤ ਜੀ, ਜੋ ਫੈਕਟਰੀਆਂ ਬੰਦ ਕਰ ਲਓ, ਕਾਰਖਾਨੇ ਬੰਦ ਕਰ ਲਓ, ਅੱਗ ਲਾ ਦੇ ਤਾਂ ਫੇਰ ਕੀ, ਸਾਡਾ ਹੱਲ ਕੀ ਹੈ?
ਆਹ ਅੱਗੋਂ ਆਪ। ਹੂੰ।
ਦੇਖੋ, ਜਿੱਥੇ ਜ਼ਮੀਨਾਂ ਦੇ ਵਿੱਚੋਂ ਪਹਿਲਾਂ ਫਸਲ ਘੱਟ ਨਿਕਲਦੀ ਸੀ, ਹੁਣ ਉਹਨਾਂ ਵੱਧ ਵੀ ਪ੍ਰੋਫਿਟ ਵੀ ਤਾਂ ਹੁੰਦਾ ਹੈ।
ਹੂੰ।
ਵੱਧ ਤੋਂ ਵੱਧ ਅਸੀਂ 5 ਲੀਟਰ ਹੋਰ ਮਚਾ ਲਾਂਗੇ, ਜੇ ਦੋ ਗੇੜੇ ਅਸੀਂ ਤਵੀਆਂ 'ਤੇ ਵੀ ਦੇ ਦਾਂਗੇ।
ਸਹੀ ਹੈ।
ਸਾਧਨ ਬਹੁਤ ਨੇ ਸਾਡੇ ਕੋਲੇ।
ਹੂੰ। ਮੈਂ ਕਿਤੇ ਪੜ੍ਹਿਆ ਸੀ ਕਿ ਕਿਸੇ ਵਿਦਵਾਨ ਨੇ ਕਿਸਾਨਾਂ ਦਾ ਇਕੱਠ ਕਰਕੇ ਉਹਨਾਂ ਨੂੰ ਕਿਹਾ ਕਿ ਝੋਨਾ ਲਾਉਣਾ ਬੰਦ ਕਰ ਦਿਓ, ਠੀਕ ਆ, ਪਾਣੀ ਦੀ ਖਰਾਬੀ ਕਰਦਾ, ਕੋਈ ਉਹ ਫਸਲਾਂ ਲਾਓ ਜਿਨ੍ਹਾਂ 'ਚ ਪਾਣੀ ਨਾ ਲੱਗੇ।
ਹਾਂਜੀ ਹਾਂਜੀ।
ਅੱਗੋਂ ਉਹਨਾਂ ਨੇ ਫਿਰ ਮੁੜ ਕੇ ਸਵਾਲ ਕੀਤਾ ਉਸ ਵਿਦਵਾਨ ਨੂੰ, ਕਹਿੰਦੇ ਤੁਸੀਂ,
ਸਰਦਾਰ ਸਿੰਘ ਜੌਹਲ ਜੀ ਨੂੰ ਕੀਤਾ।
ਹਾਂ ਮੈਨੂੰ ਉਹੀ ਮੇਰੇ ਧਿਆਨ 'ਚ ਨਹੀਂ ਸੀ ਨਾਮ ਆ ਰਿਹਾ।
ਹਾਂ, ਸਰਦਾਰ ਸਿੰਘ ਜੌਹਲ।
ਉਹ ਕਹਿੰਦੇ ਦੱਸੋ ਫਿਰ ਤੁਸੀਂ ਦੱਸੋ ਕਿਹੜੀਆਂ ਲਾਈਏ ਜਿਹੜੀ ਪਾਣੀ ਤੋਂ ਬਿਨਾਂ ਹੋ ਜਾਣਗੀਆਂ, ਝੋਨੇ ਤੋਂ ਸਾਡੇ ਕੋਲ ਆਪਸ਼ਨ ਨਹੀਂ ਹੈਗੀ, ਝੋਨੇ ਤੋਂ
ਅਤੇ ਉਹਨੇ ਉਹੀ ਜਵਾਬ ਦਿੱਤਾ ਵੀ ਜਿਹੜੀਆਂ ਤੁਸੀਂ ਪਾਣੀ ਮੁੱਕਣ ਤੋਂ ਬਾਅਦ ਲਾਓਗੇ, ਉਹ ਹੁਣ ਸ਼ੁਰੂ ਕਰ ਲਓ, ਹੈ ਨਾ।
ਮੁੱਕਣ ਤੋਂ ਬਾਅਦ ਲਾਓਗੇ, ਹੁਣ ਸ਼ੁਰੂ ਕਰ ਲਓ, ਉਹੀ ਨਾ।
ਦੇਖੋ, ਬਹੁਤ ਜਿਵੇਂ ਫੂਲਕਾ, HS Phoolka, ਜਿਹੜੇ ਆਪ ਮੰਤਰੀ ਵੀ ਬਣੇ ਸੀ, ਵਕੀਲ ਨੇ, ਉਹਨਾਂ ਦੀ ਮੈਂ ਵੀਡੀਓ ਦੇਖੀ ਪਿੱਛੇ, ਉਹਨਾਂ ਨੇ ਬੀਜੀ ਹੋਈ ਆਪਣੀ ਫਸਲ।
ਹੂੰ।
ਉਹ ਕਹਿੰਦਾ ਦੇਖੋ ਦੂਜੀ ਆ ਮੈਂ ਕੁਦਰਤੀ ਬੀਜੀ ਹੋਈ, ਇਹ 'ਚ ਕੋਈ ਗੁੱਲੀ ਡੰਡਾ ਨਹੀਂ, ਕੋਈ ਏਡਾ ਏਡਾ ਛਿੱਟਾ।
ਹੂੰ।
ਸਾਡੇ ਲੋਕ ਸਮਝਣਾ ਨਹੀਂ ਚਾਹੁੰਦੇ, ਸਮਝਦੇ ਉਦੋਂ ਜਦੋਂ ਭੀੜ ਪੈਂਦੀ ਹੈ।
ਹੂੰ। ਅਸਲ 'ਚ ਮਿਹਨਤ ਤੋਂ ਭੱਜਦੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਵੀ ਕਿ ਮਿਹਨਤ ਉਸ ਪ੍ਰੋਸੈਸ ਨੂੰ ਮਿਹਨਤ ਜ਼ਿਆਦਾ ਲੱਗਦੀ ਹੋਊਗੀ, ਇਹ ਵੀ ਵਜ੍ਹਾ ਹੋ ਸਕਦੀ।
ਨਹੀਂ, ਮਿਹਨਤ ਦੇਖੋ, ਸਾਡੇ ਲੋਕਾਂ ਦੇ ਵਿੱਚ ਸਬਰ ਵੀ ਹੈ ਨਹੀਂ।
ਹੂੰ।
ਆਹ ਹੁਣ ਸਾਡਾ ਨੌਜਵਾਨ ਜਿਹੜਾ ਬਾਹਰ ਨੂੰ ਜਾ ਰਿਹਾ, ਇੱਕ ਇੱਥੇ ਆਪਸ਼ਨ ਵੀ ਚਲੋ ਇੱਕ ਮਜਬੂਰੀ ਵੀ ਹੈ, ਤੰਗੀਆਂ ਵੀ ਹੈ ਸਾਡੇ ਕੋਲੇ, ਕੁਝ ਸਾਡੇ ਇੱਥੇ ਘਾਟਾਂ ਵੀ ਪੈ ਗਈਆਂ, ਕਿਸੇ ਵੀ ਰੂਪ ਵਿੱਚ ਕਹਿ ਲਈਏ ਇਹ ਘਾਟ ਪੈ ਗਈ, ਸਮਾਜਿਕ, ਸਰਕਾਰੀ, ਰਾਜਨੀਤਿਕ ਜਾਂ ਕੁਛ ਵੀ ਧਾਰਮਿਕ ਘਾਟ ਪੈ ਗਈ।
ਹੂੰ।
ਸਾਡੇ ਲੋਕ ਭੱਜਦੇ ਨੇ ਵੀ ਅਸੀਂ ਵਧੀਆ ਬਣਾਈਏ,
ਹੂੰ।
ਉਹ ਘਾਟਾਂ ਕਰਕੇ ਹੀ ਭੱਜ ਰਹੇ। ਪੰਜਾਬ ਤਾਂ ਸੋਨੇ ਦੀ ਚਿੜੀ ਹੈ,
ਹੂੰ।
ਲੋਕ punjab 'ਚ ਆਉਣਾ ਲੋਚਦੇ ਨੇ। ਹਾਲੇ ਵੀ ਕਈ ਲੋਕਾਂ ਦੀ ਆਸ ਆ ਵੀ ਤੁਸੀਂ ਉੱਧਰੋਂ ਆਓਗੇ ਇੱਥੇ।
ਆਉਂਦੇ ਰਹੇ ਹੀ ਆ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਆਪਾਂ ਵੇਖਦੇ ਹੀ ਆ, ਆਏ ਹੀ ਆ।
ਹਾਂ, ਉਹ ਇੱਥੇ ਆ ਕੇ ਸਿੱਖਦੇ ਸੀ, ਇੱਥੇ ਆ ਕੇ ਕੰਮ ਕਰਦੇ ਸੀ।
ਹੂੰ।
ਹੁਣ ਸਾਡੇ ਲੋਕ, ਹੁਣ ਦੇਖੋ ਇੱਕ ਹੋਰ ਵਿੱਚੋਂ ਨਿਕਲ ਆਇਆ, ਸਾਡੇ punjabi ਹੁਣ
ਹੂੰ।
ਕਿੰਨੇ ਗੈਰ ਜ਼ਿੰਮੇਦਾਰ ਨੇ ਜਾਂ ਕਿੰਨੇ ਆਲਸੀ ਹੋ ਚੁੱਕੇ ਨੇ ਜਾਂ ਕਿਸ ਹੱਦ ਤੱਕ ਕਿੱਥੇ ਉਹਨਾਂ ਦੀ ਹਾਲਾਤ ਪਹੁੰਚੀ ਹੋਈ ਹੈ। ਬਾਹਰੋਂ ਪ੍ਰਵਾਸੀ ਆ ਕੇ ਸਬਜ਼ੀ ਵੇਚ ਕੇ, ਗੋਲ ਗੱਪੇ ਵੇਚ ਕੇ, ਬਰਗਰ ਵੇਚ ਕੇ, ਰੇਹੜੀਆਂ ਲਾ ਕੇ ਆਹ ਲੁਧਿਆਣੇ ਏਰੀਏ 'ਚ 100-100 ਗਜ, 200 ਗਜ ਜ਼ਮੀਨ ਲੈ ਰਿਹਾ।
ਹੂੰ। ਨਹੀਂ ਕੋਠੀਆਂ ਬਣਾ ਲਈਆਂ ਉਹਨਾਂ ਨੇ।
ਸਾਡਾ punjabi ਨੌਜਵਾਨ ਦੇਖੋ, ਸਾਡੇ punjabi ਨੌਜਵਾਨ ਤੋਂ ਆਪਣੀ ਰੋਟੀ ਨਹੀਂ ਚੱਲਦੀ, ਕਿਉਂਕਿ ਮਿਹਨਤ ਨਹੀਂ ਕਰ ਰਹੇ।
ਨਹੀਂ ਚੱਲਦੀ। ਹੂੰ।
ਜਿੱਥੇ ਕਹਿੰਦੇ ਭਈਏ ਭਜਾਓ, ਭਈਏ ਭਜਾਓ, ਉੱਥੇ ਉਹ ਕੰਮ ਵੀ ਕਰਦੇ ਨਾ।
ਉਹ ਤਾਂ ਭਈਏ ਤਾਂ ਹੁਣ ਸ਼ਰੇਆਮ ਕਹਿਣ ਲੱਗ ਪਏ ਆ ਵੀ ਅਸੀਂ ਤੇ ਵੇਖਿਓ punjab, ਤੁਸੀਂ ਭੱਜਣਾ ਕੈਨੇਡਾ, ਅਸੀਂ punjab ਸਾਂਭ ਲੈਣਾ।
ਦੇਖੋ, ਬਹੁਤਾਤ ਉਹੀ ਪਾਣੀ ਵਾਲੀ, ਪਾਣੀ ਕਿਤੇ ਨਾ ਕਿਤੇ ਤਾਂ ਜਾਊਗਾ, ਕਿਸੇ ਨਾ ਪਾਸੇ ਨੂੰ ਤਾਂ ਭੱਜੂਗਾ ਹੀ।
punjab ਹੁਣ ਸਾਡਾ, ਅਸੀਂ ਰਾਜ ਕਰਨਾ। ਹੂੰ ਹੂੰ ਹੂੰ
ਪਾਣੀ ਤਾਂ ਸਮੁੰਦਰ ਤਾਂ ਹੇਠਾਂ ਹੀ ਆ ਨਾ, 71% ਪਾਣੀ, ਪਾਣੀ ਕਿਤੇ ਜਾਂਦਾ ਨਹੀਂ, ਉੱਥੇ ਹੀ ਘੁੰਮ ਰਿਹਾ, ਪਰ ਉਹ ਪਰੇ ਨੂੰ ਚਲੇ ਜਾਊਗਾ। ਜੇ ਅਸੀਂ ਦਵਾਈਆਂ ਸਿੱਟੀ ਜਾਵਾਂਗੇ, ਸਿੱਟੀ ਜਾਵਾਂਗੇ, ਉੱਥੇ ਸਾਡੇ ਕੋਲ ਰੋਗ ਚ ਪੈਦਾ ਹੋ ਜਾਣੇ ਨੇ।
ਹੂੰ
ਹਵਾ ਖਰਾਬ, ਪਾਣੀ, ਮਿੱਟੀ ਖਰਾਬ, ਪਾਣੀ ਖਰਾਬ।
ਹੂੰ
ਹੁਣ ਦੇਖੋ, ਸਵੇਰ ਤੋਂ ਜਹਾਜ਼ ਚੱਲਦਾ, 20 ਘੰਟਿਆਂ ਵਿੱਚ ਉਹ ਆ ਕੇ punjab 'ਚ ਵੜ, ਉਹਨੇ ਸਮਾਨ ਲੈ ਕੇ ਆਉਂਦਾ ਬਾਹਰੋਂ। ਦਿੱਲੀ ਤੋਂ ਸਵੇਰੇ ਚੱਲਦੇ, 6 ਸ਼ਾਮ ਨੂੰ ਇੱਥੇ ਹੀ ਪਹੁੰਚ ਜਾਂਦੇ।
ਹੂੰ।
ਪਲਾਸਟਿਕ, ਰਬੜ, ਉਹ ਜਿੱਥੇ ਅਸੀਂ ਉਹ ਲਿਫਾਫੇ ਪੋਲੀਥੀਨ ਸਿੱਟੀ ਜਾਵਾਂਗੇ, ਸਿੱਟੀ ਜਾਵਾਂਗੇ, ਅਤੇ ਉਹ ਬਹੁਤਾਤ ਹੋਈ ਜਾਂਦੀ ਹੈ।